ਹਾਂਜੀ, ਕਿਵੇਂ, ਕੀ ਹਾਲ ਚਾਲ? ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨੈਟ ਨੇ ਕੀਤਾ ਦੁਨੀਆ ਦਾ ਬੁਰਾ ਹਾਲ ਤੇ ਪੰਥਕ ਸੇਵਾਵਾਂ ਨਿਭਾ ਰਹੇ ਸੇਵਾਦਾਰ ਅੱਜ ਕੱਲ੍ਹ ਕਰ ਰਹੇ ਨੇ ਪਖੰਡਵਾਦ। ਤੇ ਇਹਨਾਂ ਹੀ ਕੁਝ ਮੁੱਦਿਆਂ ਤੇ ਆਜੋ ਅੱਜ ਕਰੀਏ ਵਿਚਾਰ ਤੇ ਰਲ ਕੇ ਪਾਈਏ ਇਹਨਾਂ ਦੇ ਗਲ ਹਾਰ।
ਨਹੀਂ ਨਹੀਂ ਨਹੀਂ, ਇਹ ਚੈਲੰਜ ਹੈਗਾ। ਅਗਰ ਤੇ ਇਹ ਨਹੀਂ ਬੋਲ ਨਹੀਂ ਬੋਲ ਪਾਏ ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਹੀ।
ਸੌ ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ ਡਿਊਟੀ ਫ੍ਰੀ ਤੋਂ। ਫਿਰ ਉਸੇ ਸਾਰਾ ਟਾਈਮ ਤੇ ਮੂੰਹ ਢੱਕਿਆ ਰਿਹਾ ਇਹਨਾਂ ਨੇ। ਇੰਨੇ ਨਹੀਂ, ਇਹਨਾਂ ਨੇ ਇਹਨਾਂ ਨੂੰ ਕਹੋ, ਇਹਨਾਂ ਨੂੰ ਲਗਾਓ ਮਾਸਕ।
ਨਹੀਂ, ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈਗਾ।
ਮੈਂ ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ। ਮੇਨ ਇਹ ਹੈ ਕਿ ਤੁਹਾਡੇ ਮਜ਼ਾਰੇ ਨਾ ਘੱਟ ਹੋਣ ਬਸ, ਸਾਡਾ ਤੇ ਕੁਛ ਨਹੀਂ, ਅਸੀਂ ਤੇ ਇੱਥੇ ਇੱਥੇ ਦੇਖ ਕੇ ਚੱਲ ਪਵਾਂਗੇ ਬਸ।
ਵਾਹਿਗੁਰੂ ਵਾਹਿਗੁਰੂ। ਇਹ ਵਿੰਡੋ ਸੀਟ ਮੈਂ ਆਪਣੀ ਕਰਾਈ ਸੀ। ਇੱਕ ਤੇ ਮੈਂ ਸ਼ਰਟ ਦਵਾਣੀ ਇਹਨਾਂ ਨੂੰ, ਸਿਸਟਰ ਲਿਖਿਆ ਹੋਇਆ ਤੇ ਉੱਥੇ ਲਿਖਿਆ ਹੋਇਆ ਬ੍ਰਦਰ। ਲੋਕੀ ਸਾਰੇ ਸਮਝੀ ਜਾ ਰਹੇ ਨੇ ਕਪਲ ਲੈ ਗਏ ਅਸੀਂ। ਕਹਿ ਰਹੇ ਦੋਨੋਂ ਬੋਨੇ ਬੋਨੇ ਭੈਣ, ਇਹਨਾਂ ਕਹਿ ਰਹੇ ਨਾਈਸ ਕਪਲ ਨਾਈਸ। ਮੈਂ ਕਿਹਾ ਭੈਣ ਭਰਾ ਹੈਗੇ ਆ ਆਪਾਂ।
ਉਹ ਮੈਂ ਕੀ ਕਹਿਣਾ ਸੀ, ਗੱਲ ਹੀ ਭੁੱਲ ਗਈ, ਚਲੋ।
ਇੱਕ ਦਿਨ ਸੰਗਤ ਨੂੰ ਬੇਵਕੂਫ ਬਣਾ ਰਹੇ ਤੁਸੀਂ, ਇਹ ਛਲ ਕਪਟ ਨਹੀਂ ਚਲੇਗਾ।
ਸੰਗਤਾਂ ਦਾ ਇੰਨਾ ਪਿਆਰ ਮਿਲਦਾ ਹੈ, ਤੁਸੀਂ ਸਾਡੀ ਅੱਗੇ ਆਉਣ ਵਾਲੀ ਵੀਡੀਓਜ਼ ਨੂੰ ਵੀ ਇਸੇ ਤਰ੍ਹਾਂ
ਹਾਂਜੀ, ਤੇ ਇਹ ਪ੍ਰਚਾਰਕ ਬੀਬੀ ਨੇ, ਇਹ ਕੁਝ ਦਿਨਾਂ ਤੋਂ ਬਹੁਤ ਵਾਇਰਲ ਹੋ ਰਹੇ ਨੇ ਆਪਣੇ ਕੱਢੇ ਜਲੂਸ ਕਰਕੇ। ਤਾਂ ਹੀ ਕਹਿੰਦੇ ਨੇ ਬੰਦੇ ਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ ਤੇ ਬੋਲਣਾ ਚਾਹੀਦਾ ਹੈ, ਕਿਉਂਕਿ ਇਹੀ ਜ਼ੁਬਾਨ ਰਾਜ ਕਰਵਾਉਂਦੀ ਹੈ ਤੇ ਇਹੀ ਜ਼ੁਬਾਨ ਛਿੱਤਰ ਵੀ ਪਵਾਉਂਦੀ ਹੈ, ਲਾਹਨਤਾਂ ਵੀ ਪਵਾਉਂਦੀ ਹੈ ਤੇ ਜਲੂਸ ਵੀ ਕਢਵਾਉਂਦੀ ਹੈ। ਤੇ ਪੰਥ ਦੇ ਪ੍ਰਚਾਰਕ ਦੀ ਸਭ ਤੋਂ ਉੱਚੀ ਤੇ ਸੁੱਚੀ ਪਦਵੀ ਹੁੰਦੀ ਹੈ ਇਸ ਦੁਨੀਆ ਤੇ। ਤੇ ਬਾਣੀ ਤੇ ਬਾਣੇ ਦੀ ਰਹਿਤ ਮਰਿਆਦਾ ਸਭ ਤੋਂ ਜ਼ਰੂਰੀ ਹੁੰਦੀ ਹੈ। ਇਹਦੀ ਇੱਕ ਮਰਿਆਦਾ ਹੁੰਦੀ ਹੈ ਜਿਹਦੇ ਵਿੱਚ ਰਹਿ ਕੇ ਸਾਨੂੰ ਚੱਲਣਾ ਪੈਂਦਾ ਹੈ। ਹਾਂਜੀ, ਤੇ ਸਭ ਤੋਂ ਪਹਿਲਾਂ ਮਰਿਆਦਾ ਜ਼ਰੂਰੀ ਹੈ, ਭਾਵੇਂ ਉਹ ਧਾਰਮਿਕ ਸਥਾਨ ਤੇ ਹੋਵੇ, ਭਾਵੇਂ ਕਿਸੇ ਵੀ ਖੇਤਰ ਵਿੱਚ। ਛੋਟੇ ਵੱਡੇ ਨਾਲ ਗੱਲ ਕਰਨ ਤੱਕ ਦੀ ਮਰਿਆਦਾ ਜ਼ਰੂਰੀ ਹੁੰਦੀ ਹੈ। ਤੇ ਜਿਸ ਸੱਚੇ ਪਿਤਾ ਪਰਮਾਤਮਾ ਦੀ ਹਜ਼ੂਰੀ ਵਿੱਚ ਇਹ ਬੈਠ ਕੇ ਬੀਬੀ ਪਜਾਮੇ ਫਟੇ ਦੀਆਂ ਗੱਲਾਂ, ਪੰਥਕ, ਦਾਰੂ, ਕੁਛ ਵੀ ਬੋਲੀ ਜਾ ਰਹੀ ਹੈ, ਉਹਦੀਆਂ ਗੱਲਾਂ ਕਰਦੀ ਹੈ, ਕੀ ਇਹ ਗੱਲਾਂ ਇਹਨੂੰ ਸ਼ੋਭਾ ਦਿੰਦੀਆਂ?
Wake up to reality.
ਜੰਜ ਚੜਦਾ ਲਾਣਾ ਜੋ ਸਿਰ ਤੇ ਫਬਦੇ ਖੂਬ ਦਮਾਲੇ, ਪੁੱਤ ਤੇਰੇ ਸਾਹਿਬ ਕੋਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਪੁੱਤ ਤੇਰੇ ਸਾਹਿਬ ਕੋਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਕਿੱਥੇ ਇਹਨਾਂ ਪੰਥ ਦੇ ਪਹਿਰੇਦਾਰਾਂ ਨੇ ਪੰਥ ਦਾ ਪ੍ਰਚਾਰ ਕਰਕੇ ਪੰਥ ਨੂੰ ਹੋਰ ਵਧਾਉਣਾ ਸੀ, ਤੇ ਕਿੱਥੇ ਅੱਜ ਇਹੋ ਜਿਹੇ ਪ੍ਰਚਾਰਕਾਂ ਦੀ ਵਜ੍ਹਾ ਨਾਲ ਸਾਰਿਆਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਬੀ ਜੀ, ਇਹ ਇਕੱਲੇ ਤੁਹਾਡੇ ਮੂੰਹੋਂ ਨਿਕਲੇ ਸ਼ਬਦ ਨਹੀਂ ਹੈ।
ਇਹ ਤੁਹਾਡੇ ਮੂੰਹੋਂ ਨਿਕਲੇ ਸ਼ਬਦ ਵਾਇਰਲ ਨਹੀਂ ਹੋ ਰਹੇ ਇਕੱਲੇ, ਇਹ ਹਰ ਉਸ ਸਿੱਖ ਦੇ ਸ਼ਬਦ ਵੱਜਣਗੇ ਜੋ ਸਿਰ ਤੇ ਦਸਤਾਰ ਧਾਰਨ ਕਰਦਾ ਹੈ। ਕਿਉਂਕਿ ਸਾਨੂੰ ਤਾਂ ਸਮਝ ਹੈ ਕਿ ਸਿੱਖੀ ਇਹ ਨਹੀਂ ਹੈ, ਇਵੇਂ ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ। ਇਹ ਸਾਨੂੰ ਸਮਝ ਹੈ, ਜਿਹੜੇ ਅਸੀਂ ਸਿੱਖ ਹਾਂ ਸਾਨੂੰ ਇਹ ਗੱਲਾਂ ਦੀ ਸਮਝ ਹੈ। ਪਰ ਜਿਹੜੇ ਨੌਨ ਸਿੱਖ ਬੰਦੇ, ਇਸ ਸਟੇਟ ਤੋਂ ਬਾਹਰ ਦੇ ਬੰਦੇ, ਇਹ ਚੀਜ਼ਾਂ ਜਦੋਂ ਵਾਇਰਲ ਹੁੰਦੀਆਂ ਤੇ ਇਹਨਾਂ ਨੂੰ ਇਕੱਲੇ ਅਸੀਂ ਨਹੀਂ ਦੇਖਦੇ, ਇਕੱਲੇ ਉਸ ਸਟੇਟ ਦੇ ਬੰਦੇ ਨਹੀਂ ਦੇਖਦੇ, ਜਿੱਥੇ ਜਿੱਥੇ ਕੋਈ ਹੈ ਉੱਥੇ ਉੱਥੇ ਉਹ ਜਦੋਂ ਵੀਡੀਓ ਜਾਂਦੀ ਆ ਉੱਥੇ ਦੇਖਦਾ ਕੋਈ ਤੇ ਉੱਥੇ ਉਹ ਸੋਚਦਾ ਕਿ ਸ਼ਾਇਦ ਸਿੱਖੀ ਇਹ ਆ। ਉਹਨਾਂ ਦੇ ਮਨ ਵਿੱਚ ਤਾਂ ਇਹੀ ਆਊਗਾ ਕਿ ਸ਼ਾਇਦ ਸਿੱਖੀ ਇਹ ਆ ਤੇ ਸਾਰੇ ਇਵੇਂ ਦੇ ਹੀ ਆ। ਇੱਥੇ ਕੁਝ ਕੁ ਸਮਝਦਾਰ ਇਨਸਾਨਾਂ ਨੇ ਕਹਿਣਾ ਕਿ ਸਭ ਨੂੰ ਆਪਣੇ ਤਰੀਕੇ ਨਾਲ ਜੀਣ ਦਾ ਅਧਿਕਾਰ ਹੈ, ਤੇ ਹਾਂ, ਉਹ ਅਧਿਕਾਰ ਕਿਸੇ ਨੇ ਨਹੀਂ ਖੋਇਆ ਉਹਨਾਂ ਦਾ। ਬਸ ਆਪਣੇ ਨੈੱਟ ਨੂੰ ਉਹ ਬੰਦ ਕਰਨ ਤੇ ਜੋ ਮਰਜ਼ੀ ਕਰਨ, ਕਿਸੇ ਨੇ ਨਹੀਂ ਕੁਛ ਨਹੀਂ ਲੈਣਾ ਦੇਣਾ ਉਸ ਨਾਲ, ਪਰ ਗਲਤ ਮੈਸੇਜ ਦੁਨੀਆ ਨੂੰ ਨਾ ਪਹੁੰਚਾਉਣ।
ਪਜਾਮਾ ਫਟਿਆ ਹੋਇਆ ਹੈ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ ਭੈਣ ਜੀ ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ ਭੈਣ ਜੀ ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ ਭੈਣ ਜੀ ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ ਬੇਟਾ ਤੁਸੀਂ ਜਦੋਂ ਮੱਥਾ ਟੇਕਣ ਆਏ ਸੀ ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ ਕਹਿੰਦਾ ਭੈਣ ਜੀ ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਤੁਕਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰਾਂ ਦੀ ਸ਼ਹੀਦੀ ਤੇ ਕਹੀਆਂ ਸੀ ਤੇ ਕਿਹਾ ਸੀ ਇਹ ਚਾਰੇ ਹੀ ਨਹੀਂ ਬਲਕਿ ਜਿੱਥੇ ਜਿੱਥੇ ਵੀ ਸਿੱਖ ਹੈ ਉਹ ਸਾਰੇ ਮੇਰੇ ਧੀਆਂ ਪੁੱਤਰ ਨੇ। ਤੇ ਅੱਜ ਉਹੀ ਸਿੰਘ ਸਿੰਘਣੀ ਆਪਣੀ ਮਰਿਆਦਾ ਭੁੱਲ ਕੇ ਸ਼ਰੇਆਮ ਬੇਹਜਾਈ ਕਰਵਾ ਰਹੇ ਨੇ। ਕੋਈ ਗਾਣੇ ਦੀਆਂ ਟਿਊਨਾਂ ਗਾ ਕੇ ਸ਼ਬਦ ਬਣਾ ਰਿਹਾ ਤੇ ਕੋਈ ਇਵੇਂ ਦੇ ਪ੍ਰਚਾਰ ਕਰ ਕਰਕੇ। ਇਹ ਹੈ ਜੀ ਮਨਮਤ, ਜੋ ਮਨ ਵਿੱਚ ਆਏ ਉਹੀ ਕਰੀ ਚਲੋ, ਸਿੱਖੀ ਨਾਲ ਦੂਰ ਦੂਰ ਤੱਕ ਕੋਈ ਵਾਹ ਵਾਸਤਾ ਨਹੀਂ। ਜੇ ਡਾਂਸ ਹੀ ਕਰਨਾ ਬੀਬੀਓ ਤਾਂ ਘਰ ਜਾ ਕੇ ਕਿਸੇ ਗਾਣੇ ਤੇ ਕਰ ਲਓ। ਕਿਉਂ ਸਿੱਖੀ ਨੂੰ ਢਾਹ ਲਾਉਣ ਲੱਗੀਆਂ ਜੇ? ਕਿਉਂ ਸਿੱਖੀ ਦੀਆਂ ਜੜ੍ਹਾਂ ਪੱਟਣ ਲੱਗੀਆਂ ਜੇ? ਐਡੇ ਬੁਰੇ ਲੋਕ, ਐਡੇ ਬੁਰੇ ਲੋਕ, ਪਰਮਾਤਮਾ ਦਾ ਵੀ ਡਰ ਡੁੱਕਰ ਨਹੀਂ ਰਿਹਾ ਇਹਨਾਂ ਨੂੰ। ਜਿਸ ਪਰਮ ਪਿਤਾ ਨੇ ਸਾਡੇ ਲਈ ਜੰਗਾਂ ਲੜ ਲੜ ਕੇ ਸਾਡਾ ਧਰਮ ਬਚਾਇਆ ਤੇ ਦੁਨੀਆ ਤੋਂ ਵੱਖਰਾ ਰੂਪ ਦਿੱਤਾ ਸਾਨੂੰ, ਤੇ ਅੱਜ ਉਸ ਗੁਰੂ ਨੂੰ ਹੀ ਇਹ ਕੁਝ ਕੁ ਲੋਕ ਬਦਨਾਮ ਕਰ ਰਹੇ ਨੇ ਐਵੇਂ ਦੀਆਂ ਹਰਕਤਾਂ ਕਰ ਕਰਕੇ।
ਲੱਡੂ ਮੁੱਤਿਆਂ ಅವತಾರ ಈಗಿನ ಸಂಚಾರಿ ದೇವರ ಲಡ್ಡು ಮುತ್ಯನ ಅವತಾರ.
ਇਹ ਲੋਕ ਅੱਜ ਗੁਰੂ ਤੋਂ ਵੀ ਉੱਚੇ ਹੋ ਗਏ। ਹਾਂ ਹਾਂ, ਦੇ ਲਓ ਦੇ ਲਓ ਪੱਖੇ ਦੀ ਹਵਾ, ਕਿਤੇ ਬਾਬੇ ਨੂੰ ਗਰਮੀ ਨਾ ਲੱਗ ਜਾਵੇ। ਹੈਂ, ਜਿਸ ਪਰਮਾਤਮਾ ਦੇ ਘਰ ਆਏ ਹੋ ਉਸ ਤੋਂ ਉੱਪਰ ਹੈ ਕੌਣ? ਤੁਸੀਂ ਉੱਥੋਂ ਦੀ ਮਾਣ ਮਰਿਆਦਾ ਦਾ ਤਾਂ ਹਿਸਾਬ ਲਾ ਲਓ। ਉਹ ਹੈ, ਤੁਸੀਂ ਆਏ ਕਿੱਥੇ ਹੋ ਤੇ ਕਰ ਕੀ ਰਹੇ ਹੋ? ਕੀ ਹਰਕਤਾਂ ਆ ਤੁਹਾਡੀਆਂ? ਬਾਣੇ ਪਾਏ ਆ, ਦਿਲਾਂ 'ਚ ਚੋਰ ਆ, ਚੌਧਰਾਂ ਦੇ ਭੁੱਖੇ ਤੁਸੀਂ ਲੋਕ ਪਰਮਾਤਮਾ ਨੂੰ ਵੀ ਅੱਖਾਂ ਦਿਖਾਉਂਦੇ ਹੋ ਯਾਰ, ਕਿਹੜੇ ਯੁੱਗ ਤੁਹਾਡਾ ਭਲਾ ਹੋਊ? ਚਿੱਟੇ ਜਿਨ੍ਹਾਂ ਕੇ ਕੱਪੜੇ, ਮੈਲੇ ਚਿੱਤ ਕਠੋਰ। ਬਾਣੇ ਪਾਏ ਆ ਪਰ ਬਾਣੇ ਤੇ ਬਾਣੀ ਦੇ ਧਾਰਨੀ ਨਹੀਂ। ਪਤਾ ਨਹੀਂ ਹੋਰ ਕਿੰਨੇ ਕੁ ਸਿਉਂਕ ਵਾਂਗ ਲੱਗੇ ਹੋਏ ਆ ਸਿੱਖੀ ਦਾ ਘਾਣ ਕਰਨ ਨੂੰ। ਚਲੋ ਪਰਮਾਤਮਾ ਸਮਰੱਥ ਬਖਸ਼ੇ ਤੇ ਅਕਲ ਆਵੇ ਇਹਨਾਂ ਨੂੰ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ, ਕਿਵੇਂ ਲੱਗੀ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੋਰੇ ਕਿਹੜੀ ਯਾਰੀ ਦੀ ਦੁਹਾਈ ਜਾਨਾ ਪਾਈ, ਅੱਜ ਤੇਰਾ ਸਿਮਰਨ ਕੇ ਯਾਰੀ ਨਹੀਂ।